ਬਲਰੀਤ ਕੌਰ ਖਹਿਰਾ ਫਸਟ ਫੀਮੇਲ ਜਿਹੜੀ ਤੋਪਖਾਨੇ ਦੀ ਕਮਾਂਡਰ ਬਣੀ ਆ। ਸਾਡੀ ਪੰਜਾਬਣ ਕੁੜੀ ਦੇ ਹਿੱਸੇ ਇਹ ਕਮਾਂਡ ਆਈ ਆ। ਹਿਸਟਰੀ ਵਿੱਚ ਪਹਿਲੀ ਵਾਰ ਹੋਇਆ ਕਿ ਕੋਈ ਕੁੜੀ ਨੇ ਕਮਾਂਡ ਸਾਂਭੀ ਹੋਵੇ। ਹਰ ਮਿੱਟੀ ਦੀ ਆਪਣੀ ਖਸਲਤ, ਹਰ ਮਿੱਟੀ ਕੁੱਟਿਆ ਨਹੀਂ ਭੁਰਦੀ, ਹਰ ਫੱਟੜ ਮੱਥਾ ਨਹੀਂ ਝੁਕਦਾ, ਬੰਨ ਲਾਇਆ ਹਰ ਛੱਲ ਨਹੀਂ ਰੁਕਦੀ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਤੁਹਾਡਾ? ਉਮੀਦ ਕਰਦੀ ਹਾਂ ਤੁਸੀਂ ਬਿਲਕੁਲ ਠੀਕ ਠਾਕ ਹੋਵੋਗੇ। ਅੱਜ ਮੈਂ ਬਹੁਤ ਮਾਣਮੱਤੇ ਪਲ ਜਿਉਂ ਕੇ ਆਈ ਹਾਂ। ਤੁਸੀਂ ਆਖੋਗੇ ਕਿਹੜੇ ਮਾਣਮੱਤੇ ਪਲ? ਮੈਂ ਆਖੂੰਗੀ ਕਿ ਫਰੈਜ਼ਨੋ ਕੈਲੀਫੋਰਨੀਆ ਦੇ ਸਮੂਹ ਭਾਈਚਾਰੇ ਵਾਸਤੇ, ਪੰਜਾਬੀ ਕਮਿਊਨਿਟੀ ਵਾਸਤੇ ਬੜੀ ਮਾਣ ਦੀ ਗੱਲ ਆ। ਬਲਰੀਤ ਕੌਰ ਖਹਿਰਾ ਫਸਟ ਫੀਮੇਲ ਜਿਹੜੀ ਆਰਟਿਲਰੀ ਦੀ ਕਮਾਂਡਰ ਬਣੀ ਆ, ਤੋਪਖਾਨੇ ਦੀ ਕਮਾਂਡਰ ਬਣੀ ਆ। ਉਹ ਲੀਡਰਸ਼ਿਪ, ਉਹ ਕਮਾਂਡ ਜਿਹੜੀ ਇਸ ਤੋਂ ਪਹਿਲਾਂ ਕਿਸੇ ਵੀ ਔਰਤ ਕੋਲ ਨਹੀਂ ਸੀ। ਤੇ ਸਾਡੇ ਵਾਸਤੇ ਪ੍ਰਾਊਡ ਦੀ ਗੱਲ ਆ ਕਿ ਸਾਡੀ ਪੰਜਾਬਣ ਸ਼ੇਰਨੀ, ਸਾਡੀ ਪੰਜਾਬਣ ਕੁੜੀ ਦੇ ਹਿੱਸੇ ਇਹ ਕਮਾਂਡ ਆਈ ਆ। ਸੋ ਆਰਟਿਲਰੀ, ਤੋਪਖਾਨਾ ਜਿਹਨੂੰ ਆਪਾਂ ਪੰਜਾਬੀ 'ਚ ਕਹਿ ਸਕਦੇ ਹਾਂ, ਜਿਹਦੇ ਵਿੱਚ ਵੱਡੀਆਂ ਵੱਡੀਆਂ ਤੋਪਾਂ, ਜਿਹਦੇ ਵਿੱਚ ਵੱਡੇ ਵੱਡੇ ਜਿਹੜੇ ਹਥਿਆਰ ਆ, ਉਹਨਾਂ ਦੀ ਸਾਂਭ ਸੰਭਾਲ, ਉਹਨਾਂ ਨੂੰ ਕਮਾਂਡ ਦੇਣਾ ਕਿ ਉਹਨੂੰ ਯੂਜ਼ ਕਿਵੇਂ ਕਰਨਾ ਹੈ, ਇਹਦੇ ਨਾਲ ਸੰਬੰਧਿਤ ਜਿਹੜੇ ਕਮਾਂਡ ਵਾਲੇ ਕੰਮ ਹੋਣਗੇ ਉਹ ਬਲਰੀਤ ਕੌਰ ਖਹਿਰਾ ਕਰੂਗੀ। ਹਿਸਟਰੀ ਵਿੱਚ ਪਹਿਲੀ ਵਾਰ ਹੋਇਆ ਕਿ ਕੋਈ ਕੁੜੀ ਨੇ ਕਮਾਂਡ ਸਾਂਭੀ ਹੋਵੇ ਤੇ ਸਾਡੇ ਵਾਸਤੇ ਪ੍ਰਾਊਡ ਦੀ ਗੱਲ ਆ ਕਿ ਬਲਰੀਤ ਕੌਰ ਖਹਿਰਾ ਦੇ ਕੋਲ ਇਹ ਕਮਾਂਡ ਆਈ ਆ। ਸੋ ਬਲਰੀਤ ਨੂੰ ਮੈਂ ਮਿਲ ਕੇ ਆ ਰਹੀ ਹਾਂ, ਉਹਨਾਂ ਦੀ ਫੈਮਿਲੀ ਨੂੰ ਮਿਲ ਕੇ ਆ ਰਹੀ ਹਾਂ, ਬੜਾ ਚੰਗਾ ਲੱਗਿਆ। ਉਹਦੇ ਡੈਡ ਕਹਿੰਦੇ ਕਿ 2006 ਦੇ ਵਿੱਚ ਇਹਨਾਂ ਨੇ ਮਿਲਟਰੀ ਜੁਆਇਨ ਕੀਤੀ ਆ, ਉਸ ਤੋਂ ਬਾਅਦ ਕਹਿੰਦੇ ਪੜ੍ਹਾਈ ਕਰਕੇ, ਮਿਹਨਤ ਕਰਕੇ ਅੱਗੇ ਵਧੀ ਆ ਤੇ ਅੱਜ ਇਹ ਕਮਾਂਡਰ ਬਣੀ ਆ। ਸੋ ਮੈਂ ਬਲਰੀਤ ਨੂੰ ਸਵਾਲ ਕੀਤਾ ਕਿ ਗੁਰਬਾਣੀ ਮਾਰਗਦਰਸ਼ਨ ਕਰਦੀ ਆ ਜਦੋਂ ਇਕੱਲੇ ਹੁੰਦੇ ਹੋ, ਦੂਰ ਹੁੰਦੇ ਹੋ? ਉਹਨਾਂ ਨੇ ਬੜਾ ਵਧੀਆ ਜਵਾਬ ਦਿੱਤਾ ਮੈਨੂੰ। ਕਹਿੰਦੇ ਜੋਤ, ਗੁਰਬਾਣੀ ਜਾਂ ਫਿਰ ਸਿੱਖੀ, ਕਹਿੰਦੇ ਜਦੋਂ ਪਰਿਵਾਰ ਵਿੱਚ ਹੁੰਦੇ ਆ ਨਾ, ਸਾਨੂੰ ਲੱਗਦਾ ਕਿ ਬਈ ਗੁਰਦੁਆਰਾ ਸਾਹਿਬ ਜਾਣਾ ਹੀ ਆ, ਗੁਰਬਾਣੀ ਪੜ੍ਹਨੀ ਆ, ਕੋਈ ਗੱਲ ਨਹੀਂ, ਇਹ ਤਾਂ ਬੜੀ ਇੱਕ ਜ਼ਿੰਦਗੀ ਦਾ ਹਿੱਸਾ ਹੀ ਆ। ਕਹਿੰਦੇ ਪਰ ਜਦ ਤੁਸੀਂ ਪਰਿਵਾਰ ਤੋਂ ਦੂਰ ਜਾਂਦੇ ਹੋ ਨਾ, ਫੈਮਿਲੀ ਤੋਂ ਦੂਰ ਜਾਂਦੇ ਹੋ, ਇਕੱਲੇ ਹੁੰਦੇ ਹੋ, ਕਹਿੰਦੇ ਉਦੋਂ ਗੁਰਬਾਣੀ ਤੁਹਾਡੀ ਉਂਗਲ ਫੜ ਕੇ ਤੁਹਾਨੂੰ ਤੋਰਦੀ ਆ। ਸੋ ਕਹਿੰਦੇ ਉਹਨਾਂ ਨੇ ਇੱਕ ਵਾਕਿਆ ਸੁਣਾਇਆ, ਕਹਿੰਦੇ ਮੇਰੀ ਟ੍ਰੇਨਿੰਗ ਸੀ, ਮੇਰੇ ਸੀਨੀਅਰ ਨੇ ਟ੍ਰੇਨਿੰਗ ਦੌਰਾਨ ਸਾਨੂੰ ਇੱਕ ਟੈਸਟ ਦਿੱਤਾ ਕਿ 5 ਪੁਆਇੰਟ ਤੁਸੀਂ ਲੱਭਣੇ ਆ। ਹਨੇਰਾ ਬਹੁਤ ਜ਼ਿਆਦਾ ਸੀ ਤੇ ਬੜੀ ਕਹਿੰਦੇ ਮੁਸ਼ਕਲ ਸੀਗੀ। ਕਹਿੰਦੇ ਮੈਨੂੰ 4 ਪੁਆਇੰਟ ਲੱਭ ਗਏ, ਪੰਜਵਾਂ ਪੁਆਇੰਟ ਮੈਨੂੰ ਲੱਭ ਨਹੀਂ ਸੀ ਰਿਹਾ, ਮੇਰੇ ਆਸ-ਪਾਸ ਹੀ ਸੀ। ਕਹਿੰਦੇ ਮੈਂ ਅਰਦਾਸ ਕੀਤੀ ਕਿ ਬਾਬਾ ਜੀ ਮੈਨੂੰ ਉਹ ਪੰਜਵਾਂ ਪੁਆਇੰਟ ਮਿਲ ਜੇ, ਨਹੀਂ ਤਾਂ ਮੈਂ ਫੇਲ ਹੋ ਜਾਊਂਗੀ। ਕਹਿੰਦੇ ਮੇਰੇ ਬਿਲਕੁਲ ਪਿੱਛੇ ਉਹ ਪੰਜਵਾਂ ਪੁਆਇੰਟ ਸੀ। ਇੱਥੇ ਮੈਂ ਤੁਹਾਨੂੰ ਕੋਈ ਕਿਸੇ ਵਹਿਮ ਭਰਮ ਨਾਲ ਨਹੀਂ ਜੋੜ ਰਹੀ, ਇੱਥੇ ਮੈਂ ਜੋੜ ਰਹੀ ਹਾਂ ਕਿ ਗੁਰਬਾਣੀ ਇੱਕ ਲਾਈਫ ਸਟਾਈਲ ਆ। ਗੁਰਬਾਣੀ ਤੁਹਾਡੇ ਅੰਦਰ ਕੌਨਫੀਡੈਂਸ ਭਰਦੀ ਆ, ਕਿਉਂਕਿ ਜਦੋਂ ਲਾਈਫ ਸਟਾਈਲ ਤੁਹਾਡਾ ਸ਼ੁੱਧ ਹੋ ਜਾਂਦਾ, ਪਿਓਰ ਹੋ ਜਾਂਦਾ ਹੈ, ਤੁਸੀਂ ਹਿਊਮੈਨਿਟੀ ਦੀ ਸੇਵਾ ਵਾਸਤੇ ਅੱਗੇ ਆਉਂਦੇ ਹੋ, ਤਾਂ ਮੈਨੂੰ ਲੱਗਦਾ ਫਿਰ ਕੋਈ ਵੀ ਤਾਕਤ ਤੁਹਾਨੂੰ ਨਹੀਂ ਰੋਕ ਸਕਦੀ।
ਸੋ ਬਲਰੀਤ ਕੌਰ ਜੀ ਨੂੰ ਮੈਂ ਵਧਾਈ ਪੇਸ਼ ਕਰਦੀ ਹਾਂ ਤੇ ਉਹਨਾਂ ਨੇ ਇੱਕ ਹੋਰ ਬੜੀ ਵਧੀਆ ਗੱਲ ਆਖੀ ਆ। ਉਹ ਕਹਿੰਦੇ ਕਿ ਜੇਕਰ ਮਾਂ ਪਿਓ ਕੁੜੀਆਂ ਦਾ ਸਾਥ ਦੇਣ, ਬੱਚਿਆਂ ਦਾ ਸਾਥ ਦੇਣ, ਜੋ ਬੱਚੇ ਚਾਹੁੰਦੇ ਆ, ਕਹਿੰਦੇ ਬੱਚੇ ਬੜੇ ਅੱਗੇ ਜਾ ਸਕਦੇ ਆ। ਸਪੈਸ਼ਲੀ ਕਹਿੰਦੇ ਕੁੜੀਆਂ ਨੂੰ ਜਦੋਂ ਡੈਡ ਦਾ ਸਾਥ ਮਿਲਦਾ ਤਾਂ ਕੁੜੀਆਂ ਫਿਰ ਬੜੀਆਂ ਵੱਡੀਆਂ ਵੱਡੀਆਂ ਮੰਜ਼ਿਲਾਂ ਜਿਹੜੀਆਂ ਸਰ ਕਰਦੀਆਂ ਆ। ਸੋ ਕਹਿੰਦੇ ਕਿ ਸਾਡੇ ਡੈਡ ਦਾ ਸਾਨੂੰ ਬਹੁਤ ਹੀ ਜ਼ਿਆਦਾ ਸਹਿਯੋਗ ਰਿਹਾ ਏ ਔਰ ਕਮਿਊਨਿਟੀ ਨੂੰ ਸਰਵ ਕਰਨਾ, ਦੇਸ਼ ਨੂੰ ਸਰਵ ਕਰਨਾ ਬੜੇ ਵੱਡੇ ਭਾਗਾਂ ਵਾਲਿਆਂ ਦੇ ਹਿੱਸੇ ਆਉਂਦਾ। ਸੋ ਬਲਰੀਤ ਕੌਰ ਨੂੰ ਮੈਂ ਵਧਾਈ ਪੇਸ਼ ਕਰਦੀ ਹਾਂ ਔਰ ਇਸ ਦੇ ਨਾਲ ਹੀ ਤਮਾਮ ਮਾਪੇ ਜਿਹੜੇ ਸੁਣ ਰਹੇ ਆ, ਉਹਨਾਂ ਨੂੰ ਜ਼ਰੂਰ ਆਖੂੰਗੀ ਕਿ ਬੱਚੇ ਜੇਕਰ ਤੁਹਾਡੇ army ਜੁਆਇਨ ਕਰਨਾ ਚਾਹੁੰਦੇ, ਕਿਸੇ ਵੀ ਤਰ੍ਹਾਂ ਦੀ ਡਿਫੈਂਸ ਸਰਵਿਸ ਵਿੱਚ ਜਾਣਾ ਚਾਹੁੰਦੇ ਆ, ਤਾਂ ਬੱਚਿਆਂ ਨੂੰ ਬਿਲਕੁਲ ਵੀ ਨਾ ਰੋਕਿਆ ਕਰੋ। ਬੱਚਿਆਂ ਦੇ ਅੰਦਰ ਜੇਕਰ ਉਹਨਾਂ ਦਾ ਦਿਲ ਆ, ਉਹਨਾਂ ਦਾ ਮਨ ਆ ਕੰਟਰੀ ਨੂੰ ਸਰਵ ਕਰਨ ਦਾ, ਤਾਂ ਤੁਸੀਂ ਨਹੀਂ ਰੋਕ ਸਕਦੇ। ਕਿਸੇ ਵੀ ਫੀਲਡ ਵਿੱਚ ਉਹ ਜਾਣਾ ਚਾਹੁੰਦੇ ਆ, ਕੋਈ ਵੀ ਫੀਲਡ ਵੱਡਾ ਛੋਟਾ ਨਹੀਂ ਹੁੰਦਾ, ਔਖਾ ਸੌਖਾ ਨਹੀਂ ਹੁੰਦਾ, ਜਿੱਥੇ ਤੁਹਾਡਾ ਮਨ ਆ ਜ਼ਰੂਰ ਕਰੋ। ਸੋ ਕਮਿਊਨਿਟੀ ਵਾਸਤੇ ਬੜੇ ਮਾਣ ਮੱਤੇ ਪਲ ਆ। ਸੋ ਬੜਾ ਚੰਗਾ ਲੱਗਦਾ ਜਦੋਂ ਕਮਿਊਨਿਟੀ ਦੇ ਵਿੱਚੋਂ ਕੁੜੀਆਂ ਉੱਠ ਕੇ ਵੱਡੇ ਖੇਤਰਾਂ ਦੇ ਵਿੱਚ ਵੱਡੀਆਂ ਮੱਲਾਂ ਮਾਰਦੀਆਂ ਮਿਹਨਤਾਂ ਦੇ ਸਿਰ ਤੇ। ਸੋ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਉਹਨਾਂ ਮਾਪਿਆਂ ਦਾ ਜਿਹੜੇ ਬੱਚਿਆਂ ਨੂੰ ਸਪੋਰਟ ਕਰਦੇ ਆ। ਸੋ ਖੁਸ਼ ਰਹੋ ਜੀ, ਆਬਾਦ ਰਹੋ। ਸਤਿ ਸ਼੍ਰੀ ਅਕਾਲ।